ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਸੋਹਣਾ ਫੈਬਰਿਕ ਲੈ ਕੇ ਆਏ ਜਿਹੜਾ ਤੁਸੀਂ ਕਿਸੇ ਵੀ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੋ। ਔਰ ਇਹ ਵਾਲਾ ਫੈਬਰਿਕ ਹੋਏਗਾ ਜਿਹੜਾ ਇਹ ਸਾਟਨ ਦੇ ਉੱਪਰ ਰਹਿਣ ਵਾਲਾ ਟਿਸ਼ੂ ਸਾਟਨ ਦਾ ਫੈਬਰਿਕ ਹੋਏਗਾ। ਦੋ ਸੌ ਸੱਤਰ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ। ਤੁਸੀਂ ਕਿੰਨਾ ਵੀ ਇੰਨੇ ਵਿੱਚੋਂ ਬਾਏ ਕਰ ਸਕਦੇ ਹੋ। ਔਰ ਇਹ ਜਿਹੜਾ ਹੈਗਾ ਫੈਬਰਿਕ ਤੁਹਾਨੂੰ ਡਾਈਏਬਲ ਵੀ ਮਿਲ ਜਾਏਗਾ, ਤੁਸੀਂ ਕੋਈ ਵੀ ਕਲਰ ਡਾਈ ਕਰਵਾ ਸਕਦੇ ਹੋ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਚਨੌਨ ਦੀ ਜਿਹੜੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦੀ ਹੋਏਗੀ, ਪਲੱਸ ਇਹ ਫੁੱਲੀ ਐਮਬਰਾਇਡਰੀ ਸ਼ਰਟ ਰਹਿਣ ਵਾਲੀ ਹੈ, ਨਾਲ ਪਿਓਰ ਕਰੇਪ ਦੀ ਬਾਟਮ ਹੋਏਗੀ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਵੀ ਪਿਓਰ ਚਨੌਨ ਦੇ ਉੱਪਰ ਰਹਿਣ ਵਾਲਾ ਟਾਈ ਐਂਡ ਡਾਈ ਦਾ ਫੈਬਰਿਕ ਹੋਏਗਾ, ਫੁੱਲੀ ਐਮਬਰਾਇਡਰ ਜਿਹੜਾ ਇਹਦੇ ਰਹਿਣ ਵਾਲਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈਗਾ। ਪ੍ਰਾਈਸ ਰਹੇਗਾ ਅੱਠ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ ਇਹ ਤੁਹਾਨੂੰ ਮਿਲ ਜਾਏਗਾ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਕਰੇਪ ਦੀ ਜਿਹੜੀ ਇਸ ਦੇ ਨਾਲ ਬਾਟਮ ਹੋਏਗੀ। ਔਰ ਜਿਹੜਾ ਫੈਬਰਿਕ ਹੋਏਗਾ ਪਿਓਰ ਜਿਹੜਾ ਹੈਗਾ ਇਹ ਚਨੌਨ ਦਾ ਫੈਬਰਿਕ ਡਿਜੀਟਲ ਪ੍ਰਿੰਟ ਦਾ ਹੋਏਗਾ, ਪਲੱਸ ਇਸ ਦੇ ਉੱਪਰ ਹੈਗਾ ਜਿਹੜਾ ਇਹ ਵਰਕ ਰਹਿਣ ਵਾਲਾ ਹੈਗਾ ਜਾਂ ਬਾਟਮ ਦਾ ਜਿਹੜਾ ਪ੍ਰਾਈਸ ਹੋਏਗਾ ਵੱਖਰਾ ਹੋਏਗਾ ਪਰ ਮੀਟਰ ਦੇ ਅਕੋਰਡਿੰਗ, ਬਟ ਆਪਾਂ ਨੇ ਓਨਲੀ ਜਿਹੜਾ ਸ਼ਰਟਾਂ ਦਾ ਹੀ ਮੈਂਸ਼ਨ ਕੀਤਾ ਹੋਇਆ। ਇਹ ਵਾਲਾ ਹੈਗਾ ਜਿਹੜਾ ਤੁਹਾਨੂੰ ਦੁਪੱਟਾ ਔਰ ਸ਼ਰਟ ਮਿਲ ਜਾਣਗੇ, ਸਾਢੇ ਤਿੰਨ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗਾ ਫੈਬਰਿਕ। ਤੁਸੀਂ ਕੁਝ ਵੀ ਬਣਾ ਸਕਦੇ ਹੈਗੇ ਹੋ ਇਹਨਾਂ ਦਾ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਬਨਾਰਸੀ ਕਰੇਪ ਦੀ ਜਿਹੜੀ ਸ਼ਰਟ ਹੋਏਗੀ ਔਰ ਕਰੇਪ ਦੀ ਬਾਟਮ ਹੋਏਗੀ। ਛੇ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ ਔਰ ਬਾਟਮ ਦਾ ਵੱਖਰਾ ਮਿਲੇਗਾ। ਔਰ ਇਹ ਵਾਲਾ ਜਿਹੜਾ ਫੈਬਰਿਕ ਹੈਗਾ ਪਿਓਰ ਚਨੌਨ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦੇ ਹੋਏ ਔਰ ਡਿਜੀਟਲ ਪ੍ਰਿੰਟ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੈਗਾ। ਚਾਰ ਸੌ ਚਾਲੀ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਫੈਬਰਿਕ ਮਿਲ ਜਾਏਗਾ। ਸ਼ਿਪਿੰਗ ਇਸ ਦੀ ਫ੍ਰੀ ਰਹੇਗੀ। ਔਰ ਇਹਦਾ ਤੁਸੀਂ ਕੁਝ ਵੀ ਬਣਾ ਸਕਦੇ ਹੋ ਤੇ ਕਿੰਨਾ ਵੀ ਤੁਸੀਂ ਬਾਏ ਕਰ ਸਕਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਿੰਨਾ ਵੀ ਬਾਏ ਕਰ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਮਸਲੀਨ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ, ਮੈਚਿੰਗ ਸੂਟ ਮਿਲੇਗਾ ਤੁਹਾਨੂੰ ਚਾਰ ਸੌ ਰੁਪਏ ਚਾਰ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਵਾਲਾ ਸੂਟ ਮਿਲ ਜਾਏਗਾ। ਤੁਸੀਂ ਕਿੰਨਾ ਵੀ ਬਾਏ ਕਰ ਸਕਦੇ ਹੋ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ।